Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ।
ਪਰਮੇਸ਼ਰਾ, ਤੈਨੂੰ ਲੱਖ ਲੱਖ ਵਧਾਈਆਂ।
ਐ ਬੁੱਢੀ ਵਾਲਾ।
ਕਰ ਲਾ ਲੱਗੀ ਤਾਂ ਪ੍ਰਭ ਕੋ ਘਰ ਘਰ।
Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ Sohang Maharaj Sher Singh Vishnu
ਨਹੀਂ, ਮੈਂ ਕਿਹਾ ਹਲੇ ਤੱਕ ਇੰਨੀਆਂ ਨਹੀਂ ਆਈਆਂ, ਮੈਂ ਕਿਹਾ ਮੈਂ
ਚਲ ਫੜ ਮੜੇ ਹੱਥ ਲਾ ਸ ਪਰੇ ਕਰ।
Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ।
ਜਿਹੜਾ ਜਿੱਥੋਂ ਸੀਮੈਂਟ ਦੀ ਗਲੀ ਚਣਾਈ, ਉੱਥੋਂ ਛੱਤੀ ਥੱਲੇ ਨਹੀਂ ਕਿਹਾ ਜਾਂਦਾ।
ਸੈਂਟਰ ਤੋਂ ਛੱਤੀ, ਆਲੇ ਦੁਆਲੇ ਜਿੰਨਾ ਬਣਨਾ ਉਹਨਾਂ।
ਨਹੀਂ, ਮੈਂ ਸਮਝ ਗਈ ਵੀ ਜਿਹੜੀ ਧਰਤੀ ਤੋਂ ਇੰਨੀ ਕੁ ਬੰਨੀ ਉੱਚੀ ਉੱਚੀ, ਉਹਨੂੰ ਨਾਲ ਹੀ ਛੱਤੀ ਲੈਣਾ ਨਾ ਕਿ ਪੋਲ ਛੱਤੀ ਲੈਣਾ?
ਨਹੀਂ, ਥੱਲੇ ਛੱਤੀ ਜ਼ਮੀਨ ਗਰਾਊਂਡ ਲੈਵਲ
ਜ਼ਮੀਨ ਤੇ।
ਇੱਥੋਂ ਗਰਾਊਂਡ ਲੈਵਲ ਤੋਂ ਥੱਲੇ ਨਹੀਂ ਵੱਖਰੀ ਹੈ।
ਥੱਲੇ ਨਹੀਂ।
ਠੀਕ।
ਹਾਂਜੀ, ਇਹ ਫਰਸ਼ ਦਾ ਲੈਵਲ ਇਹੀ ਰੱਖਣਾ ਕਿ ਥੋੜ੍ਹਾ ਚੁੱਕ?
ਇਹ ਤਾਂ ਹੁਣ ਸਮਾਂ ਦੱਸੋ ਹੁਣ।
ਬਾਕੀ ਭਾਵੇਂ ਫਰਸ਼ ਦਾ ਉੱਪਰ ਦੱਸਦੇ, ਦੇਖੋ ਪਰਮੇਸ਼ਰ ਦੀ ਤਾਂ ਕੋਈ ਨਕਲ ਨਹੀਂ ਕਰ ਸਕਦਾ,
ਹਾਂਜੀ।
ਨਹੀਂ।
ਬੜੀ ਸਿੱਧੀ ਜਿਹੀ ਗੱਲ ਹੈ, ਕਿਉਂਕਿ ਇੱਕ ਆਦਿ ਜੁਗਾਦ ਇੱਕ ਹੀ ਹੁੰਦਾ।
ਹਾਂਜੀ।
ਹੁਣ ਇਹ ਚਿੱਟੀ ਕੁੱਲੀ ਦਾ ਜਾਂ ਚਿੱਟੀ ਧਾਰ ਦੀ ਨੀਂਹ ਰੱਖਣ ਵਾਸਤੇ ਪਰਮੇਸ਼ਰ ਨੇ ਕੁਛ ਨਾ ਕੁਛ ਕੁਰਬਾਨੀ ਦਿੱਤੀ ਨਾ ਦੁਨਿਆਵੀ, ਜਿਹੜੇ ਰੂਹਾਨੀਅਤ ਪੱਖ ਦੀ ਕੁਰਬਾਨੀ ਆ ਉਹਦੇ ਬਾਰੇ ਤੇ ਤੁਸੀਂ ਬਾਣੀ ਪੜ੍ਹ ਕੇ ਵੀ ਕੋਈ ਅੰਦਾਜ਼ਾ ਨਹੀਂ ਲਾ ਸਕਦੇ, ਨਾ ਕਿਸੇ ਕੋਲ ਲੱਗਣੇ।
ਹਾਂਜੀ। ਹਾਂਜੀ। ਹਾਂਜੀ।
ਸਵਾਲ ਆ ਗਿਆ ਬਾਹਰੀ। ਬਾਹਰੀ ਇਸ ਕਰਕੇ ਇਹ ਰੱਖਿਆ ਗਿਆ ਕਿ ਇਹ ਜਿਹੜੀ ਧਾਰ ਹੈ ਛੱਤੀ ਯੁੱਗ ਬਾਅਦ ਹੁੰਦੀ ਹੈ,
ਹਾਂਜੀ।
ਕਿਉਂਕਿ ਇੰਦਰ ਦਾ ਇੰਦਰ ਦੀ ਪਦਵੀ ਦਿੱਤੀ ਗਈ ਹੈ।
ਹਾਂਜੀ।
ਇਹਦੇ ਵਿੱਚ ਇਹ ਹਿਸਾਬ ਦੇ ਨਾਲ ਖੇਲ ਚੱਲਦੀ ਰਹਿੰਦੀ ਆ। ਔਰ ਇੰਦਰ ਇੰਦਰ ਸਿੰਘਾਸਣ ਜਿਹੜਾ ਇਹ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੋਂ ਬਾਅਦ ਤਬਦੀਲ ਹੁੰਦਾ,
ਹਾਂਜੀ।
ਉਹਨਾਂ ਚਿਰ ਇਹ ਤਬਦੀਲ ਨਹੀਂ ਹੁੰਦਾ।
ਇਹਦੇ ਵਿੱਚ ਆਉਣ ਵਾਲੇ ਸਮੇਂ ਨਾਲ ਕਈ ਅਵਤਾਰ ਪੈਗੰਬਰ ਗੁਰੂ ਹੋਣੇ, ਇੱਕ ਨਹੀਂ ਹੋਣੇ, ਬਹੁਤ ਹੋਣੇ, ਜਿਨ੍ਹਾਂ ਨੇ ਫਿਰ ਉਹ ਆਪਣੇ ਹਿਸਾਬ ਦੇ ਨਾਲ ਪ੍ਰਥਾ ਦੇ ਵਿੱਚ ਕੋਈ ਨਾ ਕੋਈ ਵਾਧ ਘਾਟ ਕਰਨ ਦੀ ਕੋਸ਼ਿਸ਼ ਕਰਨੀ।
ਹਾਂਜੀ।
ਆਖਰਕਾਰ ਜਦੋਂ ਅਖੀਰ ਫੇਰ ਇਹ ਸਮਾਂ ਆਊਗਾ, ਇਹ ਜਿਉਂ ਦੀ ਤਿਉਂ ਹੀ ਮਰਿਆਦਾ ਰਹੂਗੀ ਉਹਨਾਂ ਦੀ ਸਾਰਿਆਂ ਦੀ ਕੀਤੀ ਜਿਹੜੀ ਆ।
ਹਾਂਜੀ।
Null and void.
ਗੱਲ ਸਮਝ ਪਾਏ? ਇਸ ਕਰਕੇ ਇਹ ਮਿਸ਼ਨ ਆ, ਮਾਰਗ ਆ,
ਹਾਂਜੀ।
ਮਾਰਗ ਆ ਆਤਮ ਤੋਂ ਪਰਮਾਤਮਾ ਤੱਕ, ਪਰਮਾਤਮਾ ਤੋਂ
ਪਰਮਾਤਮਾ। ਆਤਮ।
ਨਿਰਗੁਣ ਤੋਂ ਨਿਰਗੁਣ ਦਾ ਮਾਰਗ ਹੈ। ਹਾਸਲ ਤੁਸੀਂ ਸਰੀਰ ਰਾਹੀਂ, ਸਰਗੁਣ ਰਾਹੀਂ, ਸਰੀਰ ਦੇ ਰਾਹੀਂ ਕਰ ਸਕਦੇ ਆ।
ਹਾਂਜੀ।
ਸਰੀਰ ਤੋਂ ਬਿਨਾਂ ਇਹ ਮਾਰਗ ਹਾਸਲ ਨਹੀਂ ਹੁੰਦਾ, ਲੇਕਿਨ ਕੰਪਲੀਟ ਕੰਪਲੀਟ ਉਦੋਂ ਹੁੰਦਾ ਜਦੋਂ ਇਹ ਨਿਰਗੁਣ ਤੇ ਉਹ ਨਿਰਗੁਣ ਹੈ ਇੱਕੇ ਥਾਂ ਤੇ ਮਿਲਦੇ ਨਹੀਂਗੇ, ਹੈ ਇੱਕੇ ਥਾਂ ਤੇ ਆ, ਦੂਰੀ ਬਹੁਤ ਹੈ।
ਹਾਂਜੀ। ਹਾਂਜੀ।
ਜਦ ਇੱਥੇ ਉੱਥੇ ਦੀ ਦੂਰੀ ਖਤਮ ਹੋ ਜਾਂਦੀ ਹੈ ਤੇ ਫਿਰ ਭਗਤ ਭਗਵਾਨ ਦਾ ਮਾਰਗ ਜਿਹੜਾ ਸੋ ਮਾਤ ਲੋਕ ਤੇ ਚੱਲਦਾ। ਉੱਦਾਂ ਕੱਲੇ ਕੱਲੇ ਦੀ ਹੁਣ ਬਹੁਤ ਦੀ ਹੋਣੀ ਆ, ਅੱਗੇ ਵੀ ਜਬਰਨ ਕੀਤੀ ਗਈ ਹੈ ਤੇ ਅਗਾਂਹ ਵੀ ਜਿਹੜਾ ਵਾ ਤਿੰਨ ਸੌ ਅਠਾਸੀ ਉਨਾਨਵੇਂ ਸਾਲ ਉਹ ਕੀਤੀ ਜਾਂਦੀ ਰਹਿਣੀ।
ਹਾਂਜੀ। ਹਾਂਜੀ। ਠੀਕ।
ਬੰਦਿਆਂ ਦੇ ਹੱਥ 'ਚ ਕੁਛ ਨਹੀਂ, ਪਰਮੇਸ਼ਰ ਆਪਣੇ ਨਿਸ਼ਾਨ ਆਪ ਕਾਇਮ ਕਰਦਾ। ਬੰਦੇ ਸਿਰਫ ਪੰਜ ਤੱਤ ਸਰੀਰ ਉਹਦਾ ਜਰੀਆ ਬਣਦੇ, ਕੁਛ ਨਹੀਂ ਹੁੰਦਾ।
ਹਾਂਜੀ।
ਕਿਉਂਕਿ ਪੰਜ ਤੱਤ ਨਿਸ਼ਾਨ ਜਿਹੜੇ ਸਰੀਰ ਦੇ ਆ, ਇਹ ਪਿਛਲਿਆਂ ਦੇ ਕਿਸੇ ਦੇ ਮੌਜੂਦ ਹੈਗੇ ਅੱਜ ਤੱਕ ਨਹੀਂ ਨਾ ਹੈਗੇ।
ਨਹੀਂ ਜੀ।
ਤੇ ਜਿਹੜੇ ਅੱਜ ਵਾਲੇ ਆ ਇਹਨਾਂ ਦੇ ਪੰਜ ਤੱਤ ਰਹਿਣਗੇ?
ਨੋ।
ਨਹੀਂ। ਠੀਕ ਹੈ। ਪਰਮ ਪਰਬ੍ਰਹਮ ਦਾ ਨਿਸ਼ਾਨ ਹੈ ਨਹੀਂ ਸੀ ਕੋਈ, ਲੇਕਿਨ ਫੇਰ ਵੀ ਉਹਦੇ ਨਾਂ ਤੇ ਨਿਸ਼ਾਨ ਚੱਲਦੇ।
ਹਾਂਜੀ।
ਠੀਕ ਹੈ। ਹੁਣ ਤੁਹਾਡੇ ਸਰੀਰ ਦੇ ਅੰਦਰ ਆਤਮਾ, ਇਹਦਾ ਕੋਈ ਨਿਸ਼ਾਨ ਨਹੀਂ।
ਹਾਂਜੀ।
ਜਦੋਂ ਤੁਸੀਂ ਪੈਦਾ ਨਹੀਂ ਸੀ ਹੋਏ ਉਦੋਂ ਤੁਹਾਡਾ ਕੀ ਨਿਸ਼ਾਨ ਸੀ? ਹੈਗਾ ਸੀ ਕੋਈ?
ਨੋ।
ਤੇ ਜਦੋਂ ਤੁਸੀਂ ਖਤਮ ਹੋ ਗਏ ਉਦੋਂ ਕੋਈ ਨਿਸ਼ਾਨ ਨਹੀਂ ਰਹੂਗਾ ਨਾ।
ਨਹੀਂ ਜੀ, ਖਾਕ ਹੋ ਜਾਣਾ।
ਅਕਸਰ ਇਹ ਇੱਕ ਮਕਾਮ ਜਿਹਨੂੰ ਸਮਝਦੇ ਆ, ਇਹ ਮਕਾਮ ਵਾਲੀ ਅਵਸਥਾ ਜਿਹੜੀ ਆਤਮਾ ਦੀ ਆ, ਇਹ ਬੇਮਕਾਮ ਨਾਲ ਮਿਲਦੀ ਹੈ, ਔਰ ਉਦੋਂ ਹੀ ਮਿਲਦੀ ਆ ਜਦ ਇਹ ਵੀ ਬੇਮਕਾਮ
ਹਾਂਜੀ।
ਹੋ ਜਾਏ।
ਹੋ ਜਾਏ। ਜੇ ਸਵਾਸ ਲੈਂਦੇ ਆ ਤੇ ਸਰੀਰ ਨੂੰ ਸਰੀਰ ਸਮਝ ਕੇ ਆਪਣਾ ਨਾਂ ਸਮਝੇ ਫੇਰ ਮਿਲਦੀ ਆ।
ਹਾਂਜੀ।
ਜਦ ਤੱਕ ਮੈਂ ਸਮਝਦੀ ਆ ਕਿ ਮੈਂ ਆ, ਉਨੀ ਦੇਰ ਤੱਕ ਇਹ ਉਹਦੇ ਨਾਲ ਨਹੀਂ ਨਹੀਂ।
ਨਹੀਂ ਮਿਲਦੀ।
ਹੋਰ ਕੋਈ ਕਿਸੇ ਨੇ ਕੋਈ ਗੱਲ? ਇੱਥੇ ਮਨਜੀਤ ਦਾ ਸੰਸਕਾਰ ਕੀਤਾ ਗਿਆ ਸੀ।
ਹਾਂਜੀ।
ਪਿੰਡ ਦੇ ਜ਼ਿਮੀਂਦਾਰ ਸੀਗੇ ਜਿਨ੍ਹਾਂ ਦੀ ਇਹ ਜ਼ਮੀਨ 'ਚ ਕੀਤਾ ਗਿਆ।
ਹਾਂਜੀ।
ਉਹਨਾਂ ਨੇ ਆਲੇ ਦੁਆਲੇ ਦੋ ਕਨਾਲਾਂ ਥਾਂ ਜਿਹੜਾ ਸੀਗਾ, ਕਨਾਲ ਕੇ ਦੋ ਕਨਾਲਾਂ, ਉਹ ਸਾਰੀ ਉਮਰ ਉਹ ਛੱਡ ਹੀ ਛੱਡਿਆ, ਉਹਨੂੰ ਵਾਹਿਆ ਹੀ ਨਹੀਂ।
ਠੀਕ ਹੈ।
ਜੇ ਉਹਨਾਂ ਦੀ ਜਗ੍ਹਾ ਤੁਹਾਡੀ ਮੇਰੇ ਵਰਗੇ ਆਪਾਂ ਹੁੰਦੇ, ਆਪਾਂ ਛੱਡਦੇ? ਨਹੀਂ ਛੱਡਦੇ। ਦੇਖੋ, ਸੰਸਾਰ 'ਚ ਝਗੜਾ ਕਿਸੇ ਗੱਲ ਦਾ ਨਹੀਂ ਹੁੰਦਾ, ਝਗੜਾ ਵਾ ਹੱਕ ਦਾ।
ਹਾਂਜੀ।
ਹੱਕ ਉਦੋਂ ਤੱਕ ਹੀ ਆ ਜਦੋਂ ਤੱਕ ਇਹ ਬੇਹੱਕ ਕਾਇਮ ਹੈ।
ਹਾਂਜੀ।
ਪੰਜ ਤੱਤ ਸਰੀਰ ਦੇ ਨਾਲ ਬੰਦਾ ਆਪਣਾ ਹੱਕ ਰੱਖਦਾ ਹੈ ਨਾ, ਲੇਕਿਨ ਇਹਦਾ ਹੱਕ ਸਦੀਵੀ
ਹਾਂਜੀ।
ਨਹੀਂ ਰਹਿੰਦਾ।
ਨਹੀਂ ਰਹਿੰਦਾ। ਇਹ ਬੇਹੱਕ ਹੈ ਨਾ। ਬੇਹੱਕ ਜਿਹੜਾ ਉਹ ਗਲਤ ਟਰੈਕ ਲੈਂਦਾ, ਆਪਣਾ ਹੱਕ ਰੱਖਦਾ। ਇਹ ਸੰਸਾਰ ਦੀ ਰਵਾਇਤ ਆ। ਉਹਦਾ ਇਹ ਹੈ ਕਿ ਪੰਜ ਤੱਤ ਸਰੀਰ ਜਿਹੜਾ ਤ੍ਰੈਗੁਣ ਦਾ
ਭਰਿਆ।
ਭਰਿਆ, ਪੰਜ ਤੱਤ ਦਾ
ਵਿਕਾਰੀ ਆ।
ਵਿਕਾਰੀ ਆ, ਨਾਲ ਅੱਠ ਹੋਰ ਰਲ ਕੇ ਤ੍ਰੈਗੁਣ। ਸਰੀਰ ਅਪ ਤੇਜ ਵਾਯੂ ਪ੍ਰਿਥਵੀ ਆਕਾਸ਼ ਦਾ ਬਣਿਆ ਹੋਇਆ ਤੇ ਨਾਲ ਮਨ ਮਤ ਬੁੱਧ,
ਨਾਲ ਰਲ ਗਏ।
ਵਿਕਾਰਾਂ ਨਾਲ ਆਕਾਰ ਹੈ। ਮਨ ਮਤ ਬੁੱਧ ਦੇ ਨਾਲ ਰਜੋ ਤਮੋ ਸਤੋ ਦਾ ਰੂਪ ਰੰਗ ਰੇਖ ਕੋਈ ਨਹੀਂ, ਮਨ ਮਤ ਬੁੱਧ ਦਾ ਕੋਈ।
ਰੰਗ ਰੰਗ ਰੂਪ ਰੇਖ ਨਹੀਂ ਆ।
ਇਸ ਕਰਕੇ ਇਹ ਜਿਹੜੀ ਸਾਰੀ ਵਿਵਸਥਾ ਪਰਮਾਤਮਾ ਨੇ ਇਸ ਤਰੀਕੇ ਨਾਲ ਬਣਾਈ ਆ ਕਿ ਪੰਜ ਤੱਤ ਇਨਸਾਨ ਕਿ ਜਿਤਨੇ ਜੀਵ ਆ। ਨਰਾਇਣ ਸਾਹਿਬ, ਤੁਸੀਂ ਬਾਣੀਆਂ ਪੜ੍ਹਦੇ ਰਹੇ, ਬਾਣੀਆਂ ਵਾਲਿਆਂ ਦੇ ਨਾਲ ਲੱਗੇ ਰਹੇ ਆ। ਉਹ ਇਸ ਚੀਜ਼ ਨੂੰ ਖੋਜਣ ਵਾਸਤੇ ਟੱਕਰਾਂ ਮਾਰਦੇ ਪੜ੍ਹਦੇ ਆ, ਵਿਚਾਰੀ ਜਾਂਦੇ ਆ। ਇੱਕ ਅੱਖਰੀ ਨਾਮ ਦੇ ਨਾਲ ਜੁੜ ਜੁੜ ਕੇ ਉਹਨੂੰ ਪਾਉਣ ਦੀ ਤੋਂ ਉਲਝਣ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਜਦ ਤੱਕ ਉਲਝਣ ਦੇ ਵਿੱਚ ਸੁਲਝਣ ਨਹੀਂ ਮਿਲਦੀ, ਇੱਕ ਦੇ ਵਿੱਚ ਇੱਕ ਦੀ ਉਹ ਪ੍ਰਕਾਸ਼ ਦੀ ਕਿਰਨ ਨਹੀਂ ਮਿਲਦੀ ਜਾ ਕੇ, ਉਨੀ ਦੇਰ ਤੱਕ ਮਸਲਾ ਹੱਲ ਨਹੀਂ ਹੁੰਦਾ। ਉਨੀ ਦੇਰ ਤੱਕ ਸਾਰਾ ਆਰਾਧਨਾ ਦਾ, ਸਾਧਨਾ ਦਾ, ਜਪਣ ਦਾ ਉਹ ਵਾਸਤਾ ਰਹਿ ਜਾਂਦਾ।
ਨਿਸ਼ਫਲ ਰਹਿੰਦੀ ਆ।
ਔਰ ਇਹਦੇ ਨਾਲ ਕਦੀ ਵੀ ਦੇਖੋ, ਜਿੰਨੇ ਰਿਸ਼ੀ ਮੁਨੀ ਆ ਕਿੰਨਾ ਤਪ ਕਰਦੇ ਰਹੇ, ਉਹ ਗਿਆਨ ਵਰਤਾ ਹੋਏ, ਭਵਿੱਖ ਬਾਣੀਆਂ ਕਰਦੇ ਰਹੇ, ਲੇਕਿਨ ਕਿਤੇ ਤੁਸੀਂ ਵੇਖੋਗੇ ਰਿਸ਼ੀਆਂ ਮੁਨੀਆਂ ਦੀ ਪਰਮਾਤਮਾ ਪ੍ਰਾਪਤੀ ਨਹੀਂ ਲਿਖੀ ਗਈ, ਔਰ ਭਗਤਾਂ ਦੀ ਜਿਹੜੇ ਅਠਾਰਾਂ ਸੀਗੇ ਉਹਨਾਂ ਦੀ ਭਗਵਾਨ ਨਾਲ ਪ੍ਰਾਪਤੀ ਲਿਖੀ ਗਈ।
ਨਹੀਂ ਹੋਈ।
ਠੀਕ ਹੈ, ਅਠਾਰਾਂ ਦੀ ਲਿਖੀ ਗਈ ਹੈ।
ਹਾਂਜੀ।
ਹੁਣ ਹਮੇਸ਼ਾ ਸਤਯੁਗ ਦੇ ਵਿੱਚ ਲੋਕ ਸਤਯੁਗੀ ਸਨ, ਉਹਦੇ ਚ ਅਵਤਾਰ ਕਿੰਨੇ ਹੋਏ? ਅਠਾਰਾਂ।
ਅਠਾਰਾਂ। ਇੱਕ ਅੱਠ।
ਠੀਕ ਹੈ, ਬਾਕੀ ਦੁਆਪਰ ਤੇ ਤ੍ਰੇਤਾ ਦੇ ਵਿੱਚ ਸਿਰਫ ਤੇ ਕਲਯੁਗ ਦਾ ਇੱਕ ਪਾ ਕੇ ਬੁੱਧ ਨੂੰ ਪੰਜ ਹੋਏ। ਪੰਜ ਦਾ ਪੰਜ ਦੇ ਨਾਲ ਹੀ ਵੇਰਵਾ ਰਿਹਾ, ਲੇਕਿਨ ਇੱਕ ਅੱਠ ਦਾ ਵੇਰਵਾ ਜਿਹੜਾ ਸੀਗਾ ਉਹ ਸਤਯੁਗ ਦਾ ਰਿਹਾ। ਇਸੇ ਕਰਕੇ ਕ੍ਰਿਸ਼ਨ ਵੀ ਅਰਜਨ ਨੂੰ ਇੱਕ ਅੱਠ ਦੀ ਗੱਲ ਸਮਝਾਉਂਦਾ ਰਿਹਾ, ਉਦੋਂ ਅੱਗੇ ਉਹਨਾਂ ਨੂੰ ਇੱਕ ਅੱਠ ਤੋਂ ਅੱਗੇ ਗੱਲ ਨਹੀਂ ਸਮਝਾ ਪਾਇਆ, ਕਿਉਂਕਿ ਪੰਜ ਤੱਤ ਨੂੰ ਸਮਝਾਉਂਦਾ ਰਿਹਾ।
ਅਠਾਰਾਂ ਅਧਿਆਇ।
ਤੇ ਕ੍ਰਿਸ਼ਨ ਕਹਿੰਦਾ ਰਿਹਾ ਕਿ ਨਿਰਗੁਣ ਵੀ ਮੈਂ, ਅਤਿਅੰਤ ਸਰਗੁਣ ਵੀ,
ਮੈਂ।
ਤੇ ਤੁਹਾਨੂੰ ਕੀ ਸਮਝਾਇਆ? ਇੱਕੋ ਹੀ ਗੱਲ ਸਮਝਾਈ ਨਾ
ਹਾਂਜੀ।
ਪਰਮੇਸ਼ਰ ਨੇ। ਜਦੋਂ ਅਕਾਲ ਪੁਰਖ ਹੁੰਦਾ ਉਹ ਨਿਰਗੁਣ ਵੀ ਆਪ ਹੁੰਦਾ ਤੇ
ਸਰਗੁਣ ਵੀ ਸਵੈਮ ਆਪ ਹੁੰਦਾ।
ਹੁਣ ਤੁਸੀਂ ਇੱਕ ਗੱਲ ਦੇਖੋ, ਕਦੀ ਤੁਸੀਂ ਆਪਣੇ ਸਰਗੁਣ ਸਰੀਰ ਨੂੰ ਲੈ ਕੇ ਕਦੀ ਆਪਣੀ ਆਤਮਾ ਨੂੰ ਵੱਖਰਿਆਂ ਕਰਕੇ ਵੇਖਿਆ ਜੇ? ਨਹੀਂ ਨਾ ਵੇਖਿਆ। ਤੇ ਪਰਮੇਸ਼ਰ ਦੇ ਸਰੀਰ ਦਾ ਡਾਈਸੈਕਸ਼ਨ ਇਦਾਂ ਕਰਦੇ ਆ ਕਿ ਜਿੱਦਾਂ ਬੜੇ ਵੱਡੇ ਡਾਕਟਰ ਹੁੰਦੇ ਤੇ ਇਹਨਾਂ ਨੂੰ ਸਾਰਾ ਕੁਝ ਹੀ ਪਤਾ। ਸ਼ਬਦ ਇਦਾਂ ਹੀ, ਸ਼ਬਦ ਗੁਰਦੇਵ ਇਦਾਂ ਸੀਗਾ, ਹਨਾ, ਅਕਾਲ ਪੁਰਖ ਵਿੱਚ ਇਦਾਂ ਸੀਗਾ, ਵੜ ਗਿਆ। ਜਦ ਜਨਮ ਹੋਇਆ ਸਰੀਰ ਦਾ, ਸ਼ਬਦ ਵੀ ਵੜ ਗਿਆ, ਜੋਤ ਵੀ ਵੜ ਗਈ ਤੇ ਅਕਾਲ ਪੁਰਖ ਵੀ ਵੜ ਗਿਆ।
ਬਿਲਕੁਲ ਸਹੀ।
ਇਸੇ ਕਰਕੇ ਜਦ ਬਵੰਜਾ ਸਾਲ ਵਾਲੀ ਗੱਲ ਖਤਮ ਹੋਈ ਤਾਂ ਉਹ ਉਸ ਸਾਰੀ ਖੇਲ ਨੂੰ ਉਸ ਸਰੀਰ ਦੇ ਵਿੱਚ ਆਉਣਾ ਪਿਆ ਜਿੱਥੇ ਅਕਾਲ ਪੁਰਖ ਪਹਿਲੋਂ ਮੌਜੂਦ ਸੀ।
ਸਵੈਮ ਮੌਜੂਦ ਸੀਗਾ।
ਇਸ ਪਾਸੇ ਤੋਂ ਨਹੀਂ ਸਮਝ ਰਹੇ, ਉਹ ਸਮਝ ਲੈਂਦੇ ਜੀ ਉਹ ਗੁਰੂ ਸੀ, ਉਹ ਚੇਲਾ ਸੀ, ਹਨਾ। ਤੇ ਜਿੱਥੇ ਸ਼ਬਦ ਹੋਵੇ ਤੇ ਪਰਮਾਤਮਾ ਹੋਵੇ, ਉੱਥੇ ਉਹ ਗੁਰ ਚੇਲਾ ਇੱਕੇ ਰੂਪ 'ਚ ਹੀ ਹੁੰਦੇ ਆ।
ਬਿਲਕੁਲ ਸਹੀ।
ਗੁਰ ਪਰਮੇਸ਼ਰ ਆ, ਚੇਲਾ ਸ਼ਬਦ ਆ। ਜਦ ਗੁਰ ਤੇ ਚੇਲਾ ਇੱਕ ਰੂਪ 'ਚ ਹੋਣ ਤੇ ਜੋਤ ਜਿਹੜੀ ਹੁੰਦੀ ਆ ਉਹ ਪ੍ਰਕਾਸ਼ਵਾਨ ਰਹਿੰਦੀ ਆ। ਤੇ ਜੋਤ ਹੁੰਦੀ ਕਿੱਥੋਂ ਆ, ਆਉਂਦੀ ਕਿੱਥੋਂ ਆ? ਅਕਾਲ ਪੁਰਖ ਦੇ ਵਿੱਚੋਂ। ਤੇ ਅਕਾਲ ਪੁਰਖ ਕਿੱਥੇ ਹੁੰਦਾ? ਪੰਜ ਤੱਤ ਸਰੀਰ ਦੇ ਔਰ ਇਹੀ ਮਸਲਾ ਤੁਹਾਡੇ ਕੋਲ ਬਾਣੀ ਦੇ ਵਿੱਚੋਂ ਪੜ੍ਹ ਪੜ੍ਹ ਕੇ ਸੁਲਝ ਨਹੀਂ ਰਿਹਾ।
ਵਿੱਚ।
ਇਹੋ ਗੱਲ ਸੁਲਝ।
ਨਹੀਂ ਰਿਹਾ।
ਇੱਕ ਗੱਲ ਯਾਦ ਰੱਖਿਓ, ਇਹੀ ਮਿਸ਼ਨ ਸਾਰੀ ਸ੍ਰਿਸ਼ਟੀ 'ਚ ਜਾਣਾ, ਤੁਹਾਨੂੰ ਕਿਸੇ ਨੂੰ ਕੋਈ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਜਾਣਾ। ਹਰ ਇੱਕ ਨੇ ਕੋਸ਼ਿਸ਼ ਕਰਨੀ ਹੈ ਕਿ ਮੈਂ ਘਲਾ ਦਿਆਂ, ਬੜਿਆਂ ਨੇ ਦਾਅਵਾ ਕਰਨਾ, ਲੇਕਿਨ ਜਿਸ ਨੇ ਕਰਨਾ ਉਸੇ ਨੇ ਕਰਨਾ, ਔਰ ਉਸ ਤੋਂ ਬਿਨਾਂ ਬਾਕੀ ਗੱਲ ਕਿਸੇ ਕੋ ਹੋ ਨਹੀਂ ਪਾਉਣੀ।
ਨਹੀਂ ਸਕਦੇ।
ਤੇ ਇਸੇ ਕਰਕੇ ਤੁਹਾਨੂੰ ਇੱਕੋ ਗੱਲ ਕਹੀ ਸੀ, ਪਰਮੇਸ਼ਰ ਦੀ ਆਪਾਂ ਨਕਲ
ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਤੇ ਜਿਹੜਾ ਉਹ ਕੰਮ ਹੋਣਾ ਨੌਖੰਡ ਸਤਦੀਪ ਦਾ, ਉਸ ਅਸਲ ਦੀ ਵੀ ਨਕਲ ਨਹੀਂ ਹੋ ਸਕਦੀ। ਠੀਕ, ਇਸ ਕਰਕੇ ਸਾਰੀ ਖੇਲ ਪਰਮੇਸ਼ਰ ਦੀ ਆ। ਚਿੱਟੀ ਕੁੱਲੀ ਦਾ ਕੋਈ ਮਤਲਬ ਆ? ਕਿਉਂ ਸੰਸਕਾਰ ਕਰਕੇ ਆਪਣੇ ਸਰੀਰ ਦੇ ਮਹੱਤਵ ਨੂੰ ਦੱਸਿਆ ਕਿ ਬਲਦੀ ਚਿਤਾ ਦੇ ਉੱਤੇ ਖਲੋ ਕੇ ਜਦ ਤੱਕ ਉਹ ਲੰਬੂ ਸਰੀਰ ਦੇ ਉੱਪਰ ਦੀ ਤਾਂ ਲਟਾਂ ਤਾਂ ਨਹੀਂ ਨਿਕਲੀਆਂ, ਉਨੀ ਦੇਰ ਤੱਕ ਥੱਲੇ ਨਹੀਂ ਉਤਰੇ। ਤੇ ਫਿਰ ਉਹ ਨੰਬਰਦਾਰ ਪ੍ਰੀਤਮ ਸਿੰਘ ਨੂੰ ਕਿਹਾ ਕਿ ਵੇਖੀ ਕਿਤੇ ਕੋਈ ਰੋਮ ਬਾਹਾਂ ਦਾ ਸੜਿਆ ਤੇ ਨਹੀਂ। ਦੋ ਦਫਾ ਇਹ ਗੱਲ ਹੋਈ, ਇੱਕ ਦਫਾ ਸਤਾਈ ਚ ਹੋਈ ਹੈ ਜਦੋਂ ਕੇਸਾਂ ਨੂੰ ਅੱਗ ਲਾਈ ਸੀ, ਮੁੜ ਕੇ ਹੱਥ ਮਾਰਿਆ ਬੁਝਾਤਾ, ਕਹਿਤਾ ਕਿ ਵੇਖ ਕੋਈ ਰੋਮ ਤੇ ਨਹੀਂ ਸੜਿਆ। ਨਹੀਂ ਸੜਿਆ। ਇੱਥੇ ਸੀ ਵੇਖਿਆ ਵੀ ਵੇਖੋ ਕੋਈ ਬਾਹਾਂ ਸਾਡੀਆਂ ਨੰਗੀਆਂ ਸੀਗੀਆਂ, ਕੋਈ ਰੋਮ ਤੇ ਨਹੀਂ ਸੜਿਆ, ਨਹੀਂ ਸੜਿਆ। ਸੋ ਹਰ ਸੰਗਤ ਜੀ, ਉਹ ਵਿਰਸਾ ਤੁਹਾਡਾ ਬਹੁਤ ਤਕੜਾ, ਲੇਕਿਨ ਆਪਾਂ ਆਪ ਸਮਝਣ ਦੀ ਬਜਾਏ ਲੋਕਾਂ ਨੂੰ ਸਮਝਾਉਣ ਵਾਸਤੇ ਲੱਗੇ। ਪਰਮੇਸ਼ਰ ਆਦਿ ਜੁਗਾਦਿ ਇੱਕ ਰਿਹਾ, ਪਰਮੇਸ਼ਰ
ਆਦਿ ਜੁਗਾਦਿ ਇੱਕ ਆ
ਤੇ ਇੱਕ ਹੀ ਹੈਗਾ ਤੇ ਇੱਕ ਹੀ ਇੱਕ ਦਾ ਹੀ ਪ੍ਰਗਟਾਵਾ, ਇੱਕ ਨੇ ਆਪਣਾ ਪ੍ਰਗਟਾਵਾ ਕੀਤਾ, ਉਸ ਇੱਕ ਦੀ ਗੱਲ ਚੱਲਣੀ ਆ ਜਿਹਦਾ ਪੰਜ ਤੱਤ ਨਾਮ ਨਹੀਂ।
ਰਹੇਗਾ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪੰਜ ਤੱਤ ਸਰੀਰ ਦਾ ਨਾਮ ਨਹੀਂ,
ਬਿਲਕੁਲ ਸਹੀ।
ਕਿਉਂਕਿ ਜਦੋਂ ਤੁਸੀਂ ਬਾਣੀ ਵੀ ਪੜ੍ਹੋਗੇ ਤੇ ਜਗਤ ਦਾ ਇਤਿਹਾਸ ਵੀ ਪੜ੍ਹੋਗੇ, ਉੱਥੇ ਪੂਰਨ ਸਿੰਘ ਸੁਪੁੱਤਰ ਪਾਲ ਸਿੰਘ ਆਊ, ਜਿੱਥੇ ਮਹਾਰਾਜ ਸ਼ੇਰ ਸਿੰਘ ਦਾ ਸ਼ੇਰ ਸਿੰਘ ਕਰਕੇ ਪੜ੍ਹੋਗੇ, ਸ਼ੇਰ ਸਿੰਘ ਸੁਪੁੱਤਰ ਜਵੰਤ ਸਿੰਘ ਆਊ। ਔਰ ਜਿੱਥੇ ਪਿਤਾ ਜਵੰਤ ਸਿੰਘ ਦੀ ਗੱਲ ਆਉਣੀ ਆ, ਉਹ ਜਗਤ ਦੀ ਬਣ ਜਾਣੀ, ਜਗਤ ਦੀ ਜੁਗਤ ਆ, ਸਰੀਰਾਂ ਦੇ ਜਰੀਏ ਨੇ ਸਾਧਨ ਬਣਾਏ ਪਰਮਾਤਮਾ ਨੇ। ਲੇਕਿਨ ਪਰਮਾਤਮਾ ਉੱਥੇ ਬੈਠਾ ਨਾ, ਜਨਮ ਤੋਂ ਬੈਠਾ। ਜਿੱਥੇ ਪਰਮਾਤਮਾ ਜਨਮ ਤੋਂ ਬਹਿ ਗਿਆ ਤਾਂ ਸਰੀਰ ਕੀ ਹੋ ਗਿਆ? ਪਰਮੇਸ਼ਰ।
ਪਰਮੇਸ਼ਰ ਹੋ ਗਿਆ।
ਜੇ ਦੂਜੇ ਸਰੀਰ ਦੇ ਵਿੱਚ ਵੀ ਅਕਾਲ ਪੁਰਖ ਜਨਮ ਤੋਂ ਬੈਠਾ ਸੀ, ਅਠਾਰਾਂ ਮਈ ਉੱਨੀ ਸੌ ਚੌਦਾਂ ਨੂੰ ਜਦੋਂ ਬਹਿ ਗਿਆ ਤੇ ਉੱਥੇ ਕੀ ਹੋ ਗਿਆ? ਉਹ ਸਰੀਰ ਕੀ ਹੋ ਗਿਆ?
ਪਰਮੇਸ਼ਵਰ।
ਪਰਮੇਸ਼ਰ ਦਾ। ਕਿਉਂਕਿ ਜਦ ਬਾਣੀ ਇਹ ਪ੍ਰਮਾਣ ਦਿੰਦੀ ਆ ਤਾਂ ਉਹਨੂੰ ਬੰਦਿਆਂ ਦੇ ਸਰੀਰਾਂ ਨੂੰ ਪ੍ਰਮਾਣ ਦੀ ਲੋੜ ਨਹੀਂ। ਦੋਨਾਂ ਨੂੰ ਕਿਸੇ ਨੂੰ ਕੋਈ ਕਵੇ ਵੀ ਉਹ ਪਰਮੇਸ਼ਰ ਹੈ ਚਾਹੇ ਨਹੀਂ ਹੈ, ਉਹ ਕਿਸੇ ਦੇ ਕੁਛ ਨਹੀਂ ਹੋਣਾ। ਸਿਰਫ ਉਹ ਜਿਹੜਾ ਪਰਮੇਸ਼ਰ ਨੇ ਕਿਹਾ ਕਿ ਮੈਂ ਉਹ ਇਸ਼ਟ ਨਹੀਂ ਰੱਖਣਾ, ਅਕਸ ਨਹੀਂ ਰੱਖਣਾ ਸੰਸਾਰ 'ਚ, ਕਿਉਂਕਿ ਅਕਸ ਇੱਕ ਹੀ ਰਹਿੰਦਾ।
ਅਕਸ ਕਿਹੜਾ ਰਹਿਣਾ ਔਰ ਉਹ ਰਹਿੰਦਾ ਜਿਹੜਾ ਉਹਨੇ ਆਪਣਾ ਨਾਂ ਰੱਖਿਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਸਾਰੀ ਹਰ ਬਾਣੀ, ਸਾਰੀ ਖੇਲ ਅਲਾਈਵ ਹੋ ਕੇ ਕੀਤੀ ਆ।
ਇੱਕ ਹੀ ਰਹਿਣਾ ਜੀ। ਹੂੰ। ਭਗਵਾਨ।
ਜਿੱਦਣ ਸਰੀਰ ਦਾ ਓਹਲਾ ਹੋ ਗਿਆ, ਉਹਦੇ ਨਾਲ ਹੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਸਟੈਂਪ ਵੀ ਕਾਗਜ਼ਾਂ ਤੇ ਲੱਗਣੀ
ਬੰਦ ਹੋ ਗਈ।
ਇਹ ਨਹੀਂ, ਉਹ ਨਹੀਂ ਕੰਮ ਹੋਇਆ, ਕਾਗਜ਼ਾਂ ਤੇ ਸਟੈਂਪ ਲੱਗਣੀ ਕੀ ਹੋ ਗਈ?
ਬੰਦ ਹੋ ਗਈ।
ਕਿਉਂਕਿ ਸਰੀਰ ਤੋਂ ਬਿਨਾਂ ਉਹ ਗੱਲ ਗਾੜੀ ਹੋ ਨਹੀਂ ਸੀ ਸਕਦੀ।
ਨਹੀਂ ਸੀ ਸਕਦੀ।
ਇਸ ਕਰਕੇ ਨਿਸ਼ਚਿੰਤ ਰਹੋ, ਪਰਮੇਸ਼ਰ ਕਿਸੇ ਦੇ ਨਿੰਦਿਆ ਨਿੰਦਿਆ ਨਹੀਂ ਜਾਣਾ ਤੇ ਕਿਸੇ ਦੀ ਸਿਫਤ ਕੀਤਿਆਂ ਉਹਦੀ ਸਿਫਤ ਪੂਰੀ
ਨਹੀਂ ਹੋ ਸਕਦੀ।
ਸਿਫਤ ਵੀ ਉਹਦੀ ਨਹੀਂ ਪੂਰੀ ਹੋ ਸਕਦੀ ਤੇ ਉਹਦੀ ਕੋਈ ਨਿੰਦਿਆ ਕਰੇ ਤਾਂ ਉਹਦੀ ਨਿੰਦਿਆ ਵੀ ਕਿਉਂ ਦੱਸਾਂ ਹੋਊਗੀ ਨਿੰਦਿਆ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ।
ਨਹੀਂ।
ਕਿਉਂ ਜੇ ਉਹ ਨਿੰਦਿਆ ਹੀ ਗਿਆ ਤਾਂ ਉਹ ਨਿਰੰਕਾਰ ਨਹੀਂ, ਉਹ ਪਰਮਾਤਮਾ ਨਹੀਂ। ਇਸ ਕਰਕੇ ਵੱਡਾ ਵਾ, ਵੱਡੇ ਦੀ ਵਡਿਆਈ ਵੀ ਕੀ ਆ?
ਵੱਡੀ ਵੱਡੀ ਵਡਿਆਈ।
ਵੱਡੀ ਆ। ਤੁਹਾਡੇ ਮੇਰੇ ਵਰਗੇ ਕਈ ਆਉਣਗੇ, ਕਈ ਜਾਣਗੇ, ਤੂੰ ਤੂੰ ਮੈਂ ਮੈਂ ਕਰਕੇ ਚਲੇ ਜਾਣੇ ਆ, ਸੰਸਾਰੀਆਂ ਫੂਕੀ ਜਾਣੇ ਆ, ਮੁੜ ਕੇ ਅਗਲੀ ਗੱਲ ਫੇਰ ਚੱਲਦੀ ਰਹਿਣੀ ਆ। ਉਹਨਾਂ ਦੇ ਕਿਸੇ ਦੇ ਹੱਥ ਹੱਥ ਵਸ
ਕੁਛ ਨਹੀਂ।
ਇਸ ਕਰਕੇ ਜੈਕਾਰੇ ਲਾਓ, ਜੋ ਮਰਿਆਦਾ ਮਹਾਰਾਜ ਨੇ ਦਿੱਤੀ ਆ, ਜੋ ਅਸੂਲ ਦੇ ਦਿੱਤੇ ਆ, ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ
ਇਸ਼ਟ ਮੰਨਣਾ, ਸ਼ਬਦ ਨੂੰ ਮੰਨਣਾ,
ਸਤਿਗੁਰੂ ਕੇਵਲ, ਜਿਸ ਸਰੀਰ ਵਿੱਚ
ਪ੍ਰਗਟ ਹੋਏ ਉਸ ਦਾ ਸਤਿਕਾਰ ਕਰਨਾ,
ਆਤਮਾ ਪਰਮਾਤਮਾ ਦਾ
ਮੇਲ ਕਰਨਾ,
ਔਰ ਸਾਰੀ ਮਾਨਵ ਜਾਤੀ ਨਾਲ
ਪਿਆਰ ਕਰਨਾ।
ਇਹ ਚੀਜ਼ਾਂ ਜਿਹੜੀਆਂ ਲੈ ਕੇ ਚੱਲਣੀਆਂ, ਇਹਨਾਂ ਚੌਂ ਪੰਜਾਂ ਅਸੂਲਾਂ ਨੂੰ ਕਾਇਮ ਰੱਖਿਓ ਔਰ ਤੁਸੀਂ ਕਦੀ ਮਾਰ ਨਹੀਂ ਖਾਓਗੇ, ਕਦੀ ਤੁਸੀਂ ਮਾਰ
ਨਹੀਂ।
ਜੋ ਆਗਿਆ ਬਾਪੂ ਜੀ।
ਕੋਈ ਤੁਹਾਡੇ ਵੱਲ ਉਂਗਲ ਵੀ ਨਹੀਂ। ਹੋਰ ਕੁਛ ਜੈਕਾਰੇ
ਪ੍ਰਸ਼ਾਦ ਦੇ ਨਾਲ ਹੀ ਲਾ ਲਈ ਕਿ ਵੱਖਰੇ ਨਾਲ?
ਜੇ ਨਾਲ ਹੀ ਲਾਉਣੇ ਆ ਤੇ ਲੈ ਆਓ, ਚੁੱਪ ਰਹੋ।
ਪ੍ਰਸ਼ਾਦ ਲੈ ਆਇਓ।
ਉਹ ਕੋਈ ਭੱਜਣ ਨੱਠਣ ਵਾਲਾ ਮੁੰਡਾ ਲਿਆਓ, ਸਕੂਲ ਨੂੰ ਜਾਊਗਾ।
ਜਾਓ ਤੁਸੀਂ ਵੇਖੀ ਜਾਓ।
ਵੀਰ ਜੀ, ਮੈਂ ਇੱਕ ਵਚਨ ਇੱਕ ਦੋ ਬੋਲਣਾ ਮੇਰੇ ਵੀਰ ਦੇ ਬਾਰੇ। ਵੀਰ ਮਨਜੀਤ, ਤੇਰੀ Mahal atari, ਚਾਰ ਬੂਹੇ ਤੇ ਅੱਠ ਬਾਰੀ, ਇਸ ਦਿਹਾੜੇ ਨੂੰ ਦੁਨੀਆ ਯਾਦ ਕਰੇਗੀ ਸਾਰੀ। ਨਾਲੇ ਪੁੱਛਿਆ ਕਰਨਗੇ ਉਹ ਜਿਹੜੀ ਸੀ ਕਿਹੜੀ ਸੀ ਮਾਂ ਸੁਲੱਖਣੀ, ਜਿਹਨੇ ਆਪਣੇ ਬੱਚਿਆਂ ਦੀ ਜੋੜੀ ਪੁਰਖ ਅਕਾਲ ਤੋਂ ਵਾਰੀ।
ਕੀ ਬਾਤ ਹੈ ਜੀ।
ਦੁਨੀਆ ਪੁੱਛੇਦੀ ਉਹ ਵੀਰ ਮਨਜੀਤ ਇੱਥੇ ਸੱਤ ਰੰਗ ਨਿਸ਼ਾਨ ਝੁਲੇਗਾ, ਉਹ ਦੁਨੀਆ ਵੇਖੇਗੀ ਸਾਰੀ।
ਕੀ ਬਾਤ ਹੈ ਜੀ।
ਬਹੁਤ ਬਹੁਤ ਵਧਾਈਆਂ ਅਕਾਲ ਪੁਰਖ ਨੂੰ ਜਿਹਨੇ ਬੰਤ ਬਣਾਈ ਆ।
ਸੋ।
ਸਾਈਡ ਦੇ ਦਿਓ ਜੀ।
ਕੱਪੜਾ ਲਾ ਲਓ ਬਸ, ਇਦਾਂ ਜਕਾਰੇ ਲਾ ਦੇਣੇ ਸਾਰਾ।
ਇੱਥੇ ਹੀ ਲਾ ਲਓ ਕੱਪੜੇ।
ਇੱਥੇ ਲੈ ਆਓ ਗਾੜੀ ਵਾਲੇ।
ਨਹੀਂ, ਇਦਾਂ ਹੀ ਲਾਉਣੇ ਜਕਾਰੇ ਆਪਾਂ, ਜਿੱਥੇ ਜਿੱਥੇ ਹੈਗੇ ਖੜ ਜਾਓ, ਕੋਈ ਨਹੀਂ।
ਜਿੱਥੇ ਆ ਗਏ ਉੱਥੇ ਕਰ ਦੇ।
ਸੋ।
ਹੂੰ।